The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਤਾਂ ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜੇ ਹਾਂ ਬਲਾਕ ਕਲਾਨੌਰ ਦੇ ਅਧੀਨ ਪੈਂਦੇ ਪਿੰਡ ਨਾਹਰਪੁਰ ਖੱਦਰ ਵਿਖੇ, ਜਿੱਥੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ 62.32 ਲੱਖ ਦੀ ਲਾਗਤ ਨਾਲ ਪਿੰਡ ਨਾਹਰਪੁਰ ਖੱਦਰ ਵਿਖੇ ਜਿਹੜੀ ਆ ਵਾਟਰ ਸਪਲਾਈ ਦੀ ਟੈਂਕੀ ਦਾ ਉਦਘਾਟਨ ਕੀਤਾ। ਆਓ ਇਸ ਮੌਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਇੱਕ ਮਿੰਟ, ਆਹ ਦੇਖਿਓ ਸਾਰੇ, ਉਧਰ ਫੋਟੋ ਕਰ ਦਿਓ।
ਪਿੱਛੇ, ਪਿੱਛੇ।
ਇੱਕ ਮਿੰਟ ਦੇਖਿਓ, ਫੋਟੋ ਕਰ।
ਸਰ, ਫੋਟੋ ਕਰ ਦੇਖੋ।
ਸਰ, ਬੈਠੋ ਜੀ।
ਭਾਈ, ਦੈਨਿਕ ਸਵੇਰਾ 'ਚ ਦੇ ਦਾਂਗੇ, ਸਵੇਰਾ ਤੇ ਟਾਈਮ ਆਫ ਪੰਜਾਬ 'ਚ, ਦੋਨਾਂ ਅਖਬਾਰਾਂ 'ਚ ਦੇ ਦਾਂਗੇ, ਟਾਈਮ ਆਫ ਪੰਜਾਬ ਤੇ ਦੈਨਿਕ।
ਹਾਂਜੀ ਸਰ, ਅੱਜ ਜਿਹੜੇ ਉਦਘਾਟਨ ਕੀਤਾ।
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਹਲਕਾ ਡੇਰਾ ਬਾਬਾ ਨਾਨਕ ਦੇ ਐਮਐਲਏ ਰੰਧਾਵਾ ਸਾਹਿਬ, ਸਾਡੇ ਚੇਅਰਮੈਨ ਜੋਗਨ ਰੰਧਾਵਾ ਜੀ, ਜੋ ਹਲਕਾ ਇੰਚਾਰਜ, ਸੌਰੀ, ਗੁਰਦਾਸਪੁਰ ਦੇ ਪ੍ਰਧਾਨ ਨੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਡੇਰਾ ਬਾਬਾ ਨਾਨਕ ਦੇ ਪਿੰਡ ਨਾਹਰਪੁਰ ਅਤੇ ਖੱਦਰ, ਜਿਹੜੇ ਦੋਨਾਂ ਪਿੰਡਾਂ ਦੇ 62,36,000 ਦੀ ਲਾਗਤ ਨਾਲ ਜਿਹੜਾ ਨਵੀਂ ਜਲ ਸਪਲਾਈ ਸਕੀਮ ਦਾ ਜਿਹੜਾ ਉਦਘਾਟਨ ਕੀਤਾ। ਸੋ ਪੂਰੇ ਇਲਾਕੇ ਨੂੰ ਪੀਣ ਵਾਲਾ ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ ਤੇ ਬਹੁਤ ਸਪੀਡ ਨਾਲ ਮੈਂ ਅਫਸਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੂੰ ਹੁਕਮ ਦਿੱਤੇ ਸੀ ਕਿ ਇਹਨੂੰ 6 ਮਹੀਨੇ 'ਚ ਕੰਪਲੀਟ ਕਰਨਾ ਤੇ ਇਹਨਾਂ ਨੇ 6 ਮਹੀਨੇ 'ਚ ਤਿਆਰ ਕਰਕੇ ਹਰ ਘਰ ਜਿਹੜਾ ਪੀਣ ਵਾਲਾ ਪਾਣੀ ਪਹੁੰਚਾਇਆ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਪੀਣ ਵਾਲਾ ਪਾਣੀ ਕਿਸੇ ਵੀ ਪਿੰਡ ਦੇ ਵਿੱਚ ਕੋਈ ਸਮੱਸਿਆ ਨਹੀਂ ਰਹੂਗੀ, ਸੋ ਉਹਨਾਂ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਸਾਹਿਬ ਦਾ ਅਸੀਂ ਧੰਨਵਾਦੀ ਹਾਂ ਕਿ ਜਿਹੜੇ ਵੀ ਪਿੰਡ ਤੋਂ ਸਾਨੂੰ ਐਪਲੀਕੇਸ਼ਨ ਆਉਂਦੀ ਹੈ, ਨਾਲ ਦੀ ਨਾਲ ਸਾਨੂੰ ਹੁਕਮ ਆ ਜਾਂਦੇ ਆ ਕਿ ਇਹਨੂੰ ਬਹੁਤ ਜਲਦੀ ਕਰਾਓ, ਕਿਸੇ ਨੂੰ ਸਮੱਸਿਆ ਨਾ ਹੋਵੇ। ਸੋ ਅੱਜ ਮੈਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਆਪਣੇ ਇਸ ਦੋ ਪਿੰਡਾਂ ਦਾ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਖਤਮ ਕੀਤਾ। ਸੋ ਅਫਸਰ ਸਾਹਿਬਾਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਪੂਰੀ ਸਪੀਡ ਨਾਲ, ਮਿਹਨਤ ਨਾਲ ਇਹ ਕੰਮ ਕੀਤਾ। ਸੋ ਮੈਂ ਪੂਰੇ ਪਿੰਡ ਵਾਸੀਆਂ ਨੂੰ, ਸਰਪੰਚ ਸਾਹਿਬਾਨਾਂ ਨੂੰ, ਪੂਰੀ ਪੰਚਾਇਤ ਨੂੰ ਪੂਰੇ ਬਜ਼ੁਰਗਾਂ ਨੂੰ, ਭੈਣਾਂ ਮਾਤਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਧੰਨਵਾਦ ਕਰਦਾ। ਇਹਦੇ ਨਾਲ ਦੀ ਨਾਲ ਜਿਹੜਾ 160 ਘਰਾਂ ਦੇ ਲੋਕਾਂ ਨੂੰ ਇਹ ਪਾਣੀ ਮਿਲਿਆ, 1000 ਲੋਕਾਂ ਨੂੰ ਸਾਫ਼ ਪੀਣ ਯੋਗ ਪਾਣੀ ਮਿਲਿਆ। ਇੱਥੇ ਹੋਰ ਬਹੁਤ ਕੰਮ ਹੋਏ। ਇਸ ਤੋਂ ਇਲਾਵਾ 48 ਪਖਾਨਿਆਂ ਦੀ ਉਸਾਰੀ ਲਈ 7.20 ਲੱਖ ਜਾਰੀ ਕੀਤੇ ਗਏ। 15,000 ਰੁਪਏ ਦੀ ਰਕਮ ਜਿਹੜੀ ਹੈ ਲਾਭਪਾਤਰੀ ਨੂੰ ਦਿੱਤੀ ਗਈ। ਸੋ ਇਹੋ ਜਿਹੀ ਜਿੰਨੀਆਂ ਵੀ ਪ੍ਰੋਬਲਮ ਆ, ਜੋ ਵੀ ਸੀਗੀਆਂ, ਐਮਐਲਏ ਸਾਹਿਬ ਦੀ ਆਉਣ ਦੇ ਉੱਤੇ ਇਹਨਾਂ ਨੇ ਜੋ ਵੀ ਮੰਗ ਕੀਤੀ, ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਕੀਤਾ। ਸੋ ਮੈਂ ਪੂਰੇ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ, ਹਾਂਜੀ ਐਮਐਲਏ।
ਸਭ ਤੋਂ ਪਹਿਲਾਂ ਮੈਂ ਮੁੰਡੀਆਂ ਸਾਹਿਬ ਜਿਹੜੇ ਕੈਬਨਿਟ ਦੇ ਵਜ਼ੀਰ ਆ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਇੱਕ ਬਿਲਕੁਲ ਬਾਰਡਰ ਦੇ ਕੰਢੇ ਤੇ ਨਾਹਰਪੁਰ ਖੱਦਰ ਪਿੰਡ ਜਿਹੜੇ ਵਸਦੇ, ਉਹਨਾਂ ਨੂੰ ਲੋਕਾਂ ਨੂੰ ਜਿਹੜਾ ਪਾਣੀ ਦੀ ਪਿਛਲੇ ਲੰਮੇ ਸਮੇਂ ਤੋਂ ਸਮੱਸਿਆ ਸੀ, ਉਹਦਾ ਹੱਲ ਕੀਤਾ ਔਰ ਬਹੁਤ ਜਲਦੀ ਜਿਹੜੀ ਇਹ ਪਾਣੀ ਦੀ ਟੈਂਕੀ ਬਣ ਕੇ ਤਿਆਰ ਹੋਈ ਆ ਤੇ ਉਹਦਾ ਅੱਜ ਉਦਘਾਟਨ ਕੀਤਾ। ਧੰਨਵਾਦ ਮੁੰਡੀਆਂ ਸਾਹਿਬ ਤੁਹਾਡਾ ਬਹੁਤ ਬਹੁਤ। ਧੰਨਵਾਦ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਜਿਹੜੀ ਵੀ ਆਪਾਂ ਆਪਣੇ ਵੱਲੋਂ ਹਲਕੇ ਦੀ ਡਿਮਾਂਡ ਭੇਜਦੇ ਆ ਔਰ ਬੜੀ ਜਲਦੀ ਉਹ ਮੰਗ ਪੂਰੀ ਕਰਕੇ ਤੇ ਉਹ ਪਿੰਡਾਂ ਦੇ ਲੋਕਾਂ ਨੂੰ ਇਹ ਸਹੂਲਤਾਂ ਜਿਹੜੀਆਂ ਮਿਲ ਰਹੀਆਂ। ਮੈਂ ਸੀਐਮ ਸਾਹਿਬ ਦਾ ਤੇ ਮੁੰਡੀਆਂ ਸਾਹਿਬ ਦਾ ਡੇਰਾ ਬਾਬਾ ਨਾਨਕ ਹਲਕੇ ਚ ਆਉਣ ਤੇ ਧੰਨਵਾਦ ਕਰਦਾ ਹਾਂ।